ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਆਸਲ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਤੇ ਪੱਟੀ ਦੀ ਗੱਲ ਕਰੀਏ ਤਾਂ ਬਿਲਕੁਲ ਮੰਨ ਲਓ ਵੀ ਇੱਕ ਕਿਲੋਮੀਟਰ ਤੇ ਉਹ ਸ਼ਹਿਰ ਵਸਿਆ ਹੋਇਆ। ਤੇ ਘਰੇਲੂ ਪਸ਼ੂ ਆ ਵੀਰ ਦੇ ਕੋਲੇ ਰੱਖੇ ਹੋਏ ਆ ਸੱਜਣੋ, ਘਰੇ ਦੁੱਧ ਦਾ ਕੰਮ ਆ। ਕੈਮਰਾ ਮਾਰ ਦੇਣਾ ਤੁਹਾਨੂੰ। ਤੇ ਉਹਨਾਂ ਦੇ ਵਿੱਚੋਂ ਇੱਕ ਮੱਝ ਅੱਜ ਵੀਰ ਨੇ ਫੋਰ ਸੇਲ ਵਿਕਾਊ ਕੀਤੀ ਆ, ਝੋਟੀ। ਕਿੰਨਾ ਦੁੱਧ ਆ, ਕੀ ਲੇਖਾ ਜੋਖਾ ਇਹਦਾ, ਕਿੰਨੇ ਚਿਰ ਦੀ ਸੂਈ ਆ, ਬੱਚਾ ਮਗਰ ਹੈਗਾ, ਕੱਟੀ ਆ ਇਹਦੇ ਮਗਰ, ਤੇ ਸਾਰੀ ਡਿਟੇਲ ਲੈ ਲੈਨੇ ਆ। ਜਿਹੜੇ ਸੱਜਣ ਦੇ ਪਸੰਦ ਆ ਗਈ, ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ ਤੇ ਤੋਰ ਕੇ ਵੀ ਵੇਹਣੇ ਆ। ਵੀਰ ਜੀ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ,
ਬਹੁਤ ਵਧੀਆ ਜੀ, ਕਿਰਪਾ ਗੁਰੂ ਰਾਮਦਾਸ ਦੀ ਜੀ, ਕਿਰਪਾ ਕਿਰਪਾ ਜੀ।
ਚੜ੍ਹਦੀ ਕਲਾ ਨਾ? ਤੇ ਆਪਣਾ ਨਾਂ ਵੀਰ?
Baljit Singh son of Sardar Maluk Singh, power colony ਆਸਲ ਆ, ਬਿਜਲੀ ਘਰ ਦੇ ਨੇੜੇ, ਪੱਟੀ ਤੋਂ ਭੱਗੂਪੁਰ ਰੋਡ ਤੇ।
ਤੇ ਵੱਡੀ ਨਿਸ਼ਾਨੀ ਟਾਵਰ ਹਨਾ, ਟਾਵਰ ਆਪਣੇ ਜਮਾ ਘਰ ਦੇ ਕੋਲ।
ਹਾਂਜੀ ਹਾਂਜੀ ਹਾਂਜੀ, ਟਾਵਰ। ਹਾਂਜੀ ਹਾਂਜੀ, ਬਿਲਕੁਲ ਨੇੜੇ ਆਪਣੇ ਘਰ ਦੇ।
ਤੇ ਨੰਬਰ ਵੀਰ ਜੀ?
ਚੁਰਾਨਵੇਂ ਛੇ ਸੌ ਚੁਤਾਲੀ ਬਾਹਠ ਦੋ ਸੌ ਸਤਾਹਠ।
ਇਹ ਆਪਣੇ ਪਸ਼ੂ ਘਰੇ ਆਪਣਾ ਤਾਂ ਦੁੱਧ ਦਾ ਕੰਮ ਜ਼ਿਆਦਾ।
ਹਾਂਜੀ ਹਾਂਜੀ, ਆਪਣਾ ਘਰੇਲੂ ਕੰਮ ਹੀ ਆ ਦੁੱਧ ਦਾ ਜੀ।
ਠੀਕ ਆ।
ਹਾਂਜੀ,
ਤੇ ਇਹ ਝੋਟੀ ਸੂਆ ਕਿਹੜਾ ਸੂਈ ਆ?
ਇਹ ਜੀ ਥੋੜਾ ਜਿਹਾ ਪੱਕ ਕੇ ਸੂਈ ਆ, ਪਹਿਲਣ ਆ।
ਅੱਛਾ, ਪਹਿਲਣ ਪੱਕ ਕੇ ਸੂਈ ਸੀ ਤੇ ਸੂਆ ਪਹਿਲਾਂ ਹੀ ਆ।
ਹਾਂਜੀ ਹਾਂਜੀ, ਪਹਿਲਾ ਹੀ ਆ, ਪਹਿਲਾ ਹੀ।
ਤੇ ਹੁਣ ਇਹ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ ਜੀ?
ਵੀਰ ਜੀ ਇਹਨੂੰ ਡੇਢ ਮਹੀਨਾ ਹੋ ਗਿਆ ਸੂਈ ਨੂੰ।
ਡੇਢ ਮਹੀਨੇ ਦੀ ਸੂਈ ਆ।
ਹਾਂਜੀ ਹਾਂਜੀ, ਬੱਚਾ ਇਹਦੇ ਮਗਰ ਕੱਟੀ ਆ ਜੀ।
ਤੇ ਬੱਚਾ ਇਹਦੇ ਕੋਲੇ ਮਗਰ ਕੱਟੀ ਆ। ਤੇ ਹੁਣ ਇਹਦੇ ਕੋਲੇ ਧਾਰਾਂ ਕਿੰਨੀਆਂ?
ਹਾਂਜੀ ਹਾਂਜੀ, ਇਹਦੇ ਥੱਲੇ ਅੱਠ ਲੀਟਰ ਦੁੱਧ ਆ ਜੀ। ਛੇ ਵਜੇ ਦੀ ਚੋਈ ਚੋਈ ਆ, ਤੁਸੀਂ ਵੇਖ ਲਓ, ਪੂਰੀ ਬਣੀ ਪਈ ਆ ਜੇ ਵੀ।
ਅੱਠ ਲੀਟਰ ਦੁੱਧ ਇਹਦੇ ਕੋਲੇ ਹੈਗਾ।
ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ, ਬਹੁਤ ਵਧੀਆ।
ਕੋਈ ਵੀ ਸੱਜਣਾ ਆ ਕੇ ਚੋਵੇ, ਚਵਾਈ ਚੂਈ ਤਾਂ ਥਣ ਚੰਗਾ ਹਨਾ। ਠੀਕ ਆ।
ਹਾਂ,
ਤੇ ਓਕੇ ਰਿਪੋਰਟ ਮਿਲਦੀ ਕੱਟੀ ਤੇ?
ਕੱਟੀ ਤੇ ਮਿਲਦੀ ਆ ਜੀ, ਕੱਟੀ ਤੇ ਫਿਰ ਚਾਰੂ ਬੜੀ ਕਰਮਾਂ ਵਾਲੀ।
ਹਾਂ, ਚਾਰੂ ਬੜੀ ਆ ਹਨਾ। ਤੇ ਬਾਕੀ ਹੁਣ ਹਰਾ ਹਰਾ ਹੋ ਗਿਆ ਤੇ ਦੁੱਧ ਥੋੜਾ ਬਹੁਤਾ ਹਨਾ।
ਹਾਂ, ਚਾਰੂ ਬਹੁਤ। ਹਾਂ, ਵਾਧੂਗੀ। ਹਾਂ, ਪਹਿਲਾਂ ਦਸ ਲੀਟਰ ਹੀ ਦੁੱਧ, ਫਿਰ ਆ ਪੱਠੇ ਨਾ ਹੋਣ ਕਰਕੇ ਅੱਠਾਂ ਤੇ ਆ ਗਈ ਆ। ਤੇ ਹੁਣ ਫੇਰ ਕੱਲ ਪਰਸੋਂ ਦੇ ਪੱਠੇ ਲੈ ਆ ਲਿਆਂਦੇ ਲਿਆਂਦੇ ਆ।
ਠੀਕ ਆ, ਲਾਗੇ ਟਾਲ ਤੇ ਆਉਣ ਹਨਾ।
ਹਾਂ ਹਾਂ ਹਾਂ, ਤੇ ਹੁਣ ਮਤਲਬ ਤੁਰ ਪੈਣਗੇ ਡੰਗਰ ਤੋਂ।
ਠੀਕ ਆ। ਤੇ ਕੱਢ ਕੇ ਬਾਹਰ ਇਹਨੂੰ, ਨਾਲ ਇਹਦੀ ਕੱਟੀ ਵਿਖਾ ਲਈਏ।
ਹਾਂਜੀ, ਠੀਕ ਆ ਜੀ।
ਲਓ ਵੀ ਸੱਜਣੋ, ਤੋਰ ਕਰ ਲਓ ਚੈੱਕ। ਪੱਕ ਕੇ ਬਣੀ ਸੀ, ਸੂਆ ਪਹਿਲਾਂ ਹੀ ਆ, ਲੇਵੇ ਭਾਂਡੇ ਦੀ ਸਾਫ ਸੁਥਰੀ ਝੋਟੀ ਆ। ਤੇ ਚਾਰੂ ਜਿੱਥੇ ਮਰਜੀ ਬੰਨ੍ਹ ਦਿਓ, ਕਹਿੰਦਾ ਵੜ ਵੜ ਹੀ ਖਾਈ ਜਾਂਦੀ ਕਰਮਾਂ ਵਾਲੀ। ਤੇ ਲੇਵੇ ਲੂਵੇ ਦੀ ਬਰੀਕੀ ਚੰਗੀ ਆ। ਆ ਵੇਖੋ, ਤੇ ਇਹਦੀ ਆਹ ਕੱਟੀ ਆ।
ਆਹ ਕੱਟੀ ਆ ਜੀ ਇਹਦੀ, ਆਹ ਵਾਲੀ।
ਓਕੇ ਓਕੇ ਓਕੇ, ਆਹ ਕੱਟੀ ਆ ਸੱਜਣੋ ਜਿਹੜੀ ਨੂੰ ਇਹਨੇ ਜਨਮ ਦਿੱਤਾ ਸੀਗਾ।
ਹਾਂ,
ਤੇ ਬਾਕੀ ਓਕੇ ਰਿਪੋਰਟ ਝੋਟੀ ਆ। ਹਾਂ, ਲੈ ਚਲੋ, ਕੋਈ ਗੱਲ। ਵੇਖੋ ਸੱਜਣੋ, ਪੱਟੀ ਸ਼ਹਿਰ ਦੇ ਲਾਗਿਓਂ ਤੁਹਾਨੂੰ ਆਸਲਾਂ ਪਿੰਡ ਦੀ ਇਹ ਝੋਟੀ ਆਪਾਂ ਵੀਡੀਓ 'ਚ ਕਵਰ ਕਰਕੇ ਬਲਜੀਤ ਵੀਰ ਦੇ ਘਰੋਂ ਵਿਖਾ ਰਹੇ ਆ। ਨੰਬਰ ਚੱਲੂਗਾ ਸਕਰੀਨ ਤੇ, ਆ ਕੇ ਵੇਖਿਓ। ਤੇ ਰੇਟ ਆਪਾਂ ਕਰ ਲਈਏ ਵੀਰ ਤੋਂ ਕਨਫਰਮ ਵੀ ਕੀ ਰੱਖਾਂਗੇ। ਬਲਜੀਤ ਵੀਰੇ, ਕਿੰਨੀ ਕੁ ਡਿਮਾਂਡ ਆ ਇਹਦੀ?
ਵੀਰ, ਇਹੋ ਜਿਹੀਆਂ ਝੋਟੀਆਂ ਜਿਹੜੀਆਂ ਨਾ ਉਤਰਾ ਦੇ ਵੀਡੀਓ 'ਚ ਵੇਖੀ ਦੀਆਂ, ਵਪਾਰੀ ਦੇ ਅੱਸੀ ਅੱਸੀ ਹਜ਼ਾਰ ਰੁਪਈਆ ਮੁੱਲ ਕਰਦੇ ਪਏ ਆ, ਪਰ ਆਪਾਂ ਸੱਤਰ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ, ਨਹੀਂ ਕਰ ਦਈਏ ਮਾਨਤਾ ਨਾ ਹੁਣ ਆਪਣੀ ਝੋਟੀ ਦਾ ਸੂਆ ਵੀ ਤੂੰ ਥੋੜਾ ਬਹੁਤਾ ਅੱਧਾ ਪੀ ਲਿਆ ਈ, ਕਰ ਦਈਏ ਜੈ ਪੈਂਹਠ ਹਜ਼ਾਰ ਦੀ ਦੇ ਦਈਏ ਹਨਾ?
ਚਲੋ ਪੈਂਹਠ ਦੀ ਦੇ ਦਿਆਂਗੇ ਜੀ। ਹਾਂ, ਪੈਂਹਠ ਦੀ ਦੇ ਦਈਏ। ਹਾਂ, ਪੈਂਹਠ ਦੇ ਦਈਏ।
ਤੇ ਪੈਂਹਠ ਚੋਂ ਵੀ ਜਿਹੜਾ ਕੋਈ ਸੱਜਣ ਆਪਣੇ ਨਾਲ ਘੰਟੀ ਕਰਦਾ ਕਾਲ ਤੇ, ਚੱਲ ਛੋੜ ਛੱਪਾ ਕਰ ਦਿਆਂਗੇ ਮਾਨ ਤਾਨ ਹਨਾ, ਕੋਈ ਬਾਹਲਾ ਨਹੀਂ ਤੈਨੂੰ ਕਹਿੰਦੇ ਹੁਣ ਝੋਟੀ ਤੇਰੀ ਚੰਗੀ ਆ।
ਕਰ ਦਿਆਂ ਕਰ ਦਿਆਂਗੇ, ਜ਼ਰੂਰ ਕਰ ਦਿਆਂਗੇ, ਮਾਨ ਕਰ ਦਿਆਂਗੇ ਮਾਨ। ਹਾਂ ਹਾਂ, ਕਰ ਦਿਆਂਗੇ।
ਲਓ ਵੀ ਸੱਜਣੋ, ਪੈਂਹਠ ਹਜ਼ਾਰ ਰੁਪਈਆ ਮੰਨ ਲਓ ਵੀ ਐਨ ਤੁਹਾਨੂੰ ਸੱਤਰ ਮੁੱਲ ਕਰਕੇ ਪੈਂਹਠ ਤੇ ਵੀਰ ਨੂੰ ਆਪਾਂ ਲਿਆਤਾ। ਆ ਕੇ ਵੇਖਿਓ, ਝੋਟੀ ਤੁਹਾਡੇ ਪਸੰਦ ਆਊਗੀ, ਤੁਹਾਡੇ ਲੈਣ ਵਾਲੀ ਆ, ਬਰੀਕ ਚਮੜੀ ਦੀ ਆ, ਲੇਵੇ ਭਾਂਡੇ ਦੀ ਸਾਫ਼ ਆ, ਓਕੇ ਰਿਪੋਰਟ ਆ ਜਮਾਂ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਸਤਿ ਸ਼੍ਰੀ ਅਕਾਲ ਬਲਜੀਤ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।